ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਹੋਰ ਸਾਰੇ ਭਰਾ ਠੀਕ ਹੋਵੋਗੇ? ਤੇ ਬਾਈ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਆਪਣੀ ਮਾਂ ਖੇਡ ਕਬੱਡੀ ਤੇ ਹੈ ਨਾ ਇੱਕ ਮੁੱਦਾ ਚੱਲਿਆ ਹੋਇਆ ਬਈ, ਵੀ ਕਬੱਡੀ ਪਲੇਅਰ ਐਂ ਕਰਦੇ ਆ, ਐਂ ਕਰਦੇ ਆ। ਤੇ ਸਾਰੇ ਭਰਾਵਾਂ ਨੂੰ ਪਹਿਲੇ ਹੀ ਹੱਥ ਜੋੜ ਕੇ ਬੇਨਤੀ ਹੈ, ਵੱਡੇ ਭਾਈ, ਤੁਸੀਂ ਸਾਰੇ ਸਿਆਣੇ ਹੋ ਸਾਡੇ ਤੋਂ, ਵੀ ਭਾਈ ਬਣ ਕੇ ਯਾਰ ਸਾਡੀ ਕਬੱਡੀ, ਮਾਂ ਖੇਡ ਕਬੱਡੀ ਨੂੰ ਬਦਨਾਮ ਨਾ ਕਰੋ, ਹਨਾ। ਤੇ ਬਹੁਤ ਸਾਰੇ ਘਰ ਬਈ ਕਬੱਡੀ ਤੋਂ ਚੱਲਦੇ ਆ। ਮੈਂ ਆਪਦੀ ਇਹ ਗੱਲ ਕਰਦਾ ਬਈ, ਵੀ ਮੇਰਾ ਘਰ ਜਮਾਂ ਕਬੱਡੀ ਤੋਂ ਚੱਲਦਾ ਵੱਡੇ ਭਾਈ। ਸਾਰਾ ਸਭ ਕੁਛ, ਜਿੰਨਾ ਕੁਛ ਮੇਰੇ ਕੋਲੇ ਹੈਗਾ, ਕੱਲੀ ਕੱਲੀ ਚੀਜ਼ ਤੇ, ਕੱਲੀ ਕੱਲੀ ਇੱਟ ਤੇ ਬਈ ਕਬੱਡੀ ਹੀ ਲਿਖਿਆ ਹੋਇਆ। ਵੀ ਕਬੱਡੀ ਨੇ ਦਿੱਤੀ ਹੈ ਮੈਨੂੰ, ਜੋ ਵੀ ਚੀਜ਼ ਦਿੱਤੀ ਹੈ ਕਬੱਡੀ ਤੋਂ ਮਿਲੀ ਹੈ। ਵੀ ਬਹੁਤ ਜ਼ਿਆਦਾ ਗਰੀਬ ਪਰਿਵਾਰ ਤੋਂ ਸੀ ਬਈ ਮੈਂ, ਹਨਾ। ਚੱਲ ਵੀ ਗਰੀਬ ਤਾਂ ਵੀ ਜਿਹਨੂੰ ਰੱਬ ਨੇ ਹੱਥ ਪੈਰ ਦੇ ਦੇ, ਉਹ ਕੋਈ ਗਰੀਬ ਨਹੀਂ ਹੁੰਦਾ, ਹਨਾ। ਵੀ ਆਪਣੇ ਘਰ 'ਚ ਬਈ ਕੱਲਾ ਸਾਈਕਲ ਸੀਗਾ, ਵੀ ਮੈਨੂੰ ਪਤਾ ਮੈਂ ਕਿੰਨੀ ਕੁ ਮਿਹਨਤ ਕੀਤੀ ਹੈ ਬਈ ਸਾਈਕਲ ਤੇ ਜਾ ਜਾ ਕੇ, ਹਨਾ, ਲਾਗਲੇ ਪਿੰਡਾਂ 'ਚ। ਫਿਰ ਹੁਣ ਬਈ ਸਭ ਕੁਝ ਦੇ ਦਿੱਤਾ ਪ੍ਰਮਾਤਮਾ ਨੇ, ਹਨਾ, ਟਰੈਕਟਰ, ਗੱਡੀਆਂ, ਮੋਟਰਸਾਈਕਲ, ਤੇ ਉਹ ਦਿੱਤਾ ਕਬੱਡੀ ਨੇ ਬਈ, ਕਬੱਡੀ ਕਰਕੇ ਸਭ ਕੁਝ ਹੋਇਆ ਗਾ। ਤੇ ਮੈਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਬਾਈ ਬਣ ਕੇ ਸਾਡੀ ਕਬੱਡੀ ਨੂੰ ਨਾ ਬਦਨਾਮ ਕਰੋ, ਹਨਾ। ਤੇ ਆਹ ਗੱਲ ਰਹੀ ਬਾਈ ਟੀਕਿਆਂ ਦੀ, ਤੇ ਬਾਈ ਪੇਨ ਕਿਲਰ ਟੀਕਾ, ਹਨਾ, ਚੱਲ ਲਾਉਣਾ ਪੈਂਦਾ। ਤੇ ਗੱਲ ਹੋਈ ਸਟੀਰੌਇਡ ਦੀ, ਵੱਡੇ ਭਾਈ, ਜਿਹਦੇ ਆਪਰੇਸ਼ਨ ਹੋ ਜਾਣ, ਇੱਕ ਹੋ ਜੇ, ਦੋ ਹੋ ਜੇ, ਉਹ ਨਾਰਮਲ ਬੰਦਾ ਬਈ ਉਹ 4-5 ਸਾਲਾਂ ਬਾਅਦ ਤੁਰਨ ਲੱਗਦਾ, ਹਨਾ। ਮੇਰੇ ਚੂਲਾ ਪਿਆ, ਚੂਲੇ ਦਾ ਆਪਰੇਸ਼ਨ ਕਰਾਇਆ ਬਈ, ਆਹ ਗੁੱਟ ਦਾ ਆਪਰੇਟ ਕਰਾਇਆ। ਤੇ ਸਾਨੂੰ ਪਤਾ ਵੀ ਅਸੀਂ ਕਿਹੜੇ ਹਿਸਾਬ ਦਾ ਸਟੀਰੌਇਡ ਕਰਨਾ ਹੈ ਨਾ ਜਾਂ ਨਹੀਂ ਕਰਨਾ, ਕਿਸੇ ਦੀ ਨੌਲੇਜ ਤੋਂ, ਨੌਲੇਜ ਲੈ ਕੇ ਕਰਨਾ, ਕੀ ਕਰਨਾ, ਕਿਵੇਂ ਰਿਕਵਰੀ ਕਰਨੀ ਆ ਅਸੀਂ ਇਹਨਾਂ ਦੀ, ਉਹ ਚੀਜ਼ ਵੱਖ ਹੁੰਦੀ ਹੈ ਬਈ, ਉਹ ਵੀ ਕਰਨਾ ਪੈਂਦਾ ਮਾੜਾ ਮੋਟਾ ਜਿਵੇਂ ਡਾਕਟਰ ਦੱਸਦਾ ਸਾਨੂੰ। ਤੇ ਗੱਲ ਆ ਬਈ ਆਹ ਮੌਕੇ ਵਾਲੇ ਦੀ, ਜਦੋਂ ਵੀ ਬਈ ਤੁਹਾਨੂੰ ਕਿਸੇ ਨੂੰ ਵੀ ਕੋਈ ਸ਼ੱਕ ਹੋਵੇ, ਹਨਾ, ਕਿਸੇ ਵੀ ਟੂਰਨਾਮੈਂਟ ਤੇ ਵੀ ਮੌਕੇ ਤੇ ਵੀ ਜੱਗੂ ਵੀ ਅੱਜ ਇੱਥੇ ਖੇਡ ਰਿਹਾ, ਅੱਜ ਇੱਥੋਂ ਵਾਇਰਸ ਨਿਕਲ ਗਿਆ ਜਾਂ ਨਹੀਂ ਨਿਕਲਿਆ, ਜਿੱਥੇ ਤੁਹਾਨੂੰ ਜਿਵੇਂ ਮੇਰਾ ਸਰੀਰ ਲੱਗਿਆ, ਤੁਸੀਂ ਮੇਰੀ ਉੱਥੋਂ ਹੀ ਬਾਂਹ ਫੜ ਕੇ ਬਈ ਡੋਪ ਟੈਸਟ ਕਰਾ ਸਕਦੇ ਹੋ, ਹਨਾ। ਕੋਈ ਚੱਕਰ ਨਹੀਂ ਹੈਗਾ, ਕੋਈ ਮਰਜ਼ੀ ਆ ਜੇ ਬਈ, ਹਨਾ, ਕਦੋਂ ਮਰਜ਼ੀ ਤੁਸੀਂ ਡੋਪ ਟੈਸਟ ਕਰਾ ਸਕਦੇ ਹੋ ਮੌਕੇ ਤੇ ਵੱਡੇ ਭਾਈ। ਤੇ ਆਹੀ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਜਿਹੜੇ ਛੋਟੇ ਨਵੇਂ ਪਲੇਅਰ ਉੱਠ ਰਹੇ ਆ, ਉਹਨਾਂ ਦੇ ਮਾਂ ਪਿਓ ਬਾਈ ਉਹਨਾਂ ਨੂੰ ਗਰਾਊਂਡਾਂ ਚੋਂ ਹਟਾਉਣ ਲੱਗਣਗੇ ਜੇ ਇਹੀ ਗੱਲਾਂ ਚੱਲੀ ਗਈਆਂ, ਹਨਾ, ਤੁਹਾਡੀਆਂ। ਵੀ ਮੇਰਾ ਇੰਨਾ ਕੁ ਹੱਕ ਬਣਦਾ ਸੀ ਬੋਲਣ ਦਾ, ਵੀ ਮੈਨੂੰ ਸਭ ਕੁਝ ਮਾਂ ਖੇਡ ਕਬੱਡੀ ਤੋਂ ਬਣਿਆ ਵੱਡੇ ਭਾਈ। ਮੇਰੇ ਕੋਲੇ ਕੁਝ ਨਹੀਂ ਸੀਗਾ, ਕੋਈ ਜ਼ਮੀਨ ਨਹੀਂ ਸੀ, ਕੁਝ ਨਹੀਂ ਸੀ।
1.5 ਕਿੱਲਾ ਸੀ ਬਾਈ, ਜ਼ਿਮੀਂਦਾਰ ਪਰਿਵਾਰ ਨਾਲ ਉਹ ਕੀ ਹੁੰਦਾ ਵੀ ਜ਼ਿਮੀਂਦਾਰ ਪਰਿਵਾਰ ਚੋਂ ਆ ਹਨਾ ਮੈਂ। ਤੇ ਬਾਈ ਮੈਨੂੰ ਕਬੱਡੀ ਤੋਂ, ਮੈਂ ਤੁਹਾਨੂੰ ਆਪਦੇ ਦਿਲ ਤੇ ਹੱਥ ਰੱਖ ਕੇ ਦੱਸਦਾ ਵੀ 2.5 ਕਿੱਲੇ ਬਾਈ ਮੈਂ ਹੋਰ ਲੈ ਲਈ ਮਾਂ ਖੇਡ ਕਬੱਡੀ, ਕਬੱਡੀ ਖੇਡ ਖੇਡ ਕੇ ਬਾਈ। ਵੀ ਮੈਂ ਕਿਵੇਂ ਕਬੱਡੀ ਬਾਰੇ ਸੁਣ ਸਕਦਾ ਹਨਾ ਕਿਸੇ ਤੋਂ ਮਾੜਾ ਚੰਗਾ। ਤੇ ਵਧੀਆ ਚੰਗਾ ਘਰ ਪਾ ਲਿਆ ਬਾਈ, ਚੰਗੀ ਰੋਟੀ ਖਾਂਦੇ, ਸਾਰਾ ਪਰਿਵਾਰ ਖੈਰ ਸੁੱਖ ਹੈ ਬਾਈ, ਖੁਸ਼ ਖੁਸ਼ ਨੇ ਸਾਰੇ ਹਨਾ। ਤੇ ਵੱਡੇ ਭਾਈ ਕਬੱਡੀ ਨੂੰ ਬਦਨਾਮ ਨਾ ਕਰੋ, ਇਹੀ ਹੱਥ ਜੋੜ ਕੇ ਬੇਨਤੀ ਆ ਮੇਰੀ। ਤੇ ਨਵੇਂ ਪਲੇਅਰਾਂ ਨੂੰ ਉੱਠਣ ਦਿਓ ਬਾਈ, ਕਬੱਡੀ 'ਚ ਬਾਈ ਬਹੁਤ ਕੁਛ ਹੈ, ਮਿਹਨਤ ਕਰੋ। ਤੇ ਮੇਰੇ ਪਿੰਡ ਦਿਆਂ ਨੂੰ ਪੁੱਛਿਓ ਬਾਈ ਵੀ ਕਿੰਨੀ ਕੁ ਮਿਹਨਤ ਕੀਤੀ ਆ ਹਨਾ, ਉਹ ਦੱਸਣਗੇ ਤੁਹਾਨੂੰ ਵੀ ਕਿਵੇਂ ਮਿਹਨਤ ਹੁੰਦੀ ਆ। ਤੇ ਅਲਾਰਮ ਲੱਗਿਆ ਹੋਇਆ ਬਾਈ ਆਪਣੇ ਫੋਨ ਤੇ 3:30 ਵਜੇ ਦਾ, ਤੇ ਉਹ ਅੱਜ ਵੀ 3:30 ਵਜੇ ਉੱਠਦੇ ਆ ਬਾਈ। ਫੇਰ ਤੁਹਾਨੂੰ ਪਤਾ ਵੀ ਹੁਣ ਕਿੰਨੀ ਠੰਡ ਹੈ, ਠੰਡ 'ਚ ਵੀ ਇੰਨਾ ਸੁਦੇਹਾ ਜਾਣਾ ਪੈਂਦਾ ਗਰਾਊਂਡ 'ਚ। ਸਾਡੀ ਉਹ ਮਜਬੂਰੀ ਹੈ, ਜੇ ਅਸੀਂ ਨਾ ਜਾਵਾਂਗੇ ਵੀ ਤਾਂ ਫਿਰ ਇੱਥੇ ਜੱਗੂ ਜੱਗੂ ਨਹੀਂ ਹੋਣੀ ਹਨਾ। ਇਹ ਸਾਨੂੰ ਆਪ ਨੂੰ ਪਤਾ ਵੀ ਗਰਾਊਂਡ ਦੇ ਨਾਲ 12 ਮਹੀਨੇ ਸਾਨੂੰ 30 ਦਿਨ ਪ੍ਰੈਕਟਿਸ ਕਰਨੀ ਪੈਂਦੀ ਆ ਬਾਈ, ਗਰਾਊਂਡ 'ਚ ਜਾਣਾ ਹੀ ਪੈਂਦਾ। ਤੇ ਹੁਣ ਅਸੀਂ ਆਹ ਦੇਖ ਲਓ, ਮੈਚ ਤੇ ਜਾਈ ਜਾਂਦੇ ਆ, ਸਵੇਰੇ 9 ਵਜੇ ਘਰੋਂ ਤੁਰ ਪੈਂਦੇ ਆ ਬਾਈ, ਰਾਤ ਨੂੰ ਕਿਤੇ 3:30 ਵਜੇ ਵੀ ਜਾਂਦੇ ਆ, ਕਿਤੇ 3 ਵਜੇ ਜਾਂਦੇ ਆ, ਕਿਤੇ 2 ਵਜੇ ਜਾਂਦੇ ਆ, 12 ਤਾਂ ਵੱਜਦੇ ਹੀ ਵੱਜਦੇ ਆ ਬਾਈ। ਕਿਤੇ ਵੀ ਖੇਡਣਾ, ਇੰਨੀ ਧੁੰਦ ਹੁੰਦੀ ਆ ਹਨਾ, ਫਿਰ ਇੰਨੇ ਰਿਸਕ ਤੇ ਅਸੀਂ ਖੇਡਦੇ ਆ। ਵੱਡੇ ਭਾਈ ਮਾਂ ਖੇਡ ਕਬੱਡੀ ਰਿਸਪੈਕਟ ਕਰਦੇ ਆ। ਤੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਬੱਡੀ ਨੂੰ ਨਾ ਬਦਨਾਮ ਕੀਤਾ ਜਾਵੇ। ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਹਨਾ, ਸਾਰਿਆਂ ਨੂੰ ਹੱਥ ਜੋੜ ਕੇ ਬਾਈ ਮਾਫ ਕਰਿਓ ਹਨਾ, ਛੋਟੇ ਭਰਾ ਨੂੰ ਛੋਟਾ ਜਵਾਕ ਸਮਝ ਕੇ। ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।